ਡਾਕਟਰਾਂ ਨੂੰ ਹੜਤਾਲ ਕਰਨੀ ਮਹਿੰਗੀ ਪੈਂਦੀ ਦਿਖਾਈ ਦੇ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਡਾਕਟਰਾਂ ਦੇ ਵੱਲੋਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਅਣਮਿੱਥੇ ਸਮੇਂ ਦੀ ਹੜਤਾਲ ਦੀ ਕਾਲ ਦਿੱਤੀ ਗਈ ਸੀ, ਪਰ ਇਸ ਸਭ ਦੇ ਦਰਮਿਆਨ ਸਰਕਾਰ ਦੇ ਵੱਲੋਂ ਪਹਿਲਾਂ ਤਾਂ ਅਪੀਲਾਂ ਕੀਤੀਆਂ ਗਈਆਂ ਕਿ ਡਾਕਟਰ ਜਲਦ ਤੋਂ ਜਲਦ ਆਪਣੀ ਹੜਤਾਲ ਖਤਮ ਕਰਕੇ ਮੁੜ ਤੋਂ ਸੇਵਾਵਾਂ ਦੇ ਵਿੱਚ ਵਾਪਸ ਪਰਤਣ, ਪਰ ਜਦੋਂ ਦੋ ਦਿਨ ਦਾ ਸਮਾਂ ਬੀਤ ਗਿਆ ਤੇ ਡਾਕਟਰਾਂ ਦੇ ਵੱਲੋਂ ਆਪਣੀ ਹੜਤਾਲ ਖਤਮ ਨਹੀਂ ਕੀਤੀ ਗਈ, ਤਾਂ ਹੁਣ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲੈ ਲਿਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹਰਿਆਣਾ ਦੇ ਵਿੱਚ ਐਸਐਮਓਜ਼ ਦੀ ਸਿੱਧੀ ਭਰਤੀ ਨੂੰ ਲੈ ਕੇ ਡਾਕਟਰਾਂ ਦੇ ਵੱਲੋਂ ਅਣਮਿੱਥੇ ਸਮੇਂ ਦੇ ਲਈ ਹੜਤਾਲ ਕਰਨ ਦਾ ਐਲਾਨ ਕੀਤਾ ਗਿਆ ਸੀ। ਤਾਂ ਦੋ ਦਿਨ ਇਹ ਹੜਤਾਲ ਚੱਲੀ ਵੀ ਹੈ, ਪਰ ਇਸ ਸਭ ਦੇ ਦਰਮਿਆਨ ਹਸਪੀਟਲ ਦੇ ਵਿੱਚੋਂ ਬੇਹੱਦ ਚਿੰਤਾਜਨਕ ਤਸਵੀਰਾਂ ਸਾਹਮਣੇ ਆਈਆਂ। ਹਸਪਤਾਲ ਦੇ ਵਿੱਚ ਮਰੀਜ਼ਾਂ ਦੀਆਂ ਲੰਬੀਆਂ ਕਤਾਰਾਂ ਦੇਖਣ ਨੂੰ ਮਿਲੀਆਂ। ਓਪੀਡੀਜ਼ ਤੱਕ ਪੂਰਨ ਤੌਰ ਦੇ ਉੱਤੇ ਜਿਹੜਾ ਨੇ ਬੰਦ ਕਰਨੇ ਪਏ, ਜਿਸ ਤੋਂ ਬਾਅਦ ਹਸਪੀਟਲ ਦੇ ਵਿੱਚ ਲੱਗਣ ਵਾਲੀਆਂ ਲਾਈਨਾਂ ਨੂੰ ਪ੍ਰਾਈਵੇਟ ਹਸਪੀਟਲ ਦੇ ਵਿੱਚ ਸ਼ਿਫਟ ਕਰਾਇਆ ਗਿਆ। ਮਰੀਜ਼ਾਂ ਨੂੰ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਇਲਾਜ ਕਰਾਉਣ ਦੇ ਲਈ ਭੇਜਣਾ ਪਿਆ ਤੇ ਲਗਾਤਾਰ ਸਿਹਤ ਮੰਤਰੀ ਦੇ ਵੱਲੋਂ ਵੀ ਜਿਹੜਾ ਹੈ ਅਪੀਲ ਕੀਤੀ ਜਾ ਰਹੀ ਸੀ ਡਾਕਟਰਾਂ ਨੂੰ ਕਿ ਵਾਪਸ ਆਓ, ਆ ਕੇ ਆਪਣਾ ਕੰਮ ਸੰਭਾਲੋ, ਇਸ ਤਰੀਕੇ ਦੇ ਨਾਲ ਅਚਾਨਕ ਹੀ ਸਿਹਤ ਸੁਵਿਧਾਵਾਂ ਬੰਦ ਨਾ ਕਰੋ। ਪਰ ਇਸ ਸਭ ਦੇ ਦਰਮਿਆਨ ਜਦੋਂ ਹੁਣ ਡਾਕਟਰ ਵਾਪਸ ਨਹੀਂ ਪਰਤੇ ਤਾਂ ਇੱਕ ਵੱਡਾ ਫੈਸਲਾ ਲਿਆ ਗਿਆ। ਤਾਂ ਸਿਹਤ ਵਿਭਾਗ ਦੇ ਡਾਇਰੈਕਟਰ ਜਨਰਲ ਦੇ ਵੱਲੋਂ ਸਖਤ ਹੁਕਮ ਜਿਹੜਾ ਨੇ ਜਾਰੀ ਕਰ ਦਿੱਤੇ ਗਏ ਨੇ। ਤਨਖਾਹ ਜਿਹੜੀ ਹੈ ਉਹ ਡਾਕਟਰਾਂ ਦੀ ਰੋਕ ਲਈ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸਰਕਾਰ ਦਾ ਕਹਿਣਾ ਹੈ ਕਿ ਜੇ ਕੰਮ ਨਹੀਂ ਤਾਂ ਤਨਖਾਹ ਨਹੀਂ। ਤਾਂ ਹੁਣ ਜਿਹੜੇ ਵੀ ਡਾਕਟਰ ਤੇ ਓਪੀਡੀ ਦੇ ਮੁਲਾਜ਼ਮ ਹੜਤਾਲ ਦੇ ਉੱਤੇ ਗਏ ਨੇ, ਸਭ ਦੀ ਤਨਖਾਹ ਜਿਹੜੀ ਆ ਰੋਕ ਲਈ ਗਈ ਹੈ ਤੇ ਲਾਗੂ ਕਰ ਦਿੱਤਾ ਗਿਆ ਈ ਐਸ ਐਮ ਏ ਕਾਨੂੰਨ, ਜਿਸ ਦੇ ਤਹਿਤ ਜੇਕਰ ਕੰਮ ਨਹੀਂ ਤਾਂ ਤਨਖਾਹ ਨਹੀਂ ਦਾ ਪ੍ਰੋਵੀਜ਼ਨ ਚੱਲਦਾ। ਤਾਂ ਹੁਣ ਡਾਕਟਰਾਂ ਨੂੰ ਕੰਮ ਕਰਨ ਦੀ ਤਨਖਾਹ ਜਿਹੜੀ ਹੈ ਉਹ ਨਹੀਂ ਮਿਲੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਅਣਮਿੱਥੇ ਸਮੇਂ ਦੇ ਲਈ ਹੜਤਾਲ ਤੇ ਜਾਣ ਦਾ ਮਨ ਜਿਹੜਾ ਹੈ ਡਾਕਟਰਾਂ ਦੇ ਵੱਲੋਂ ਬਣਾਇਆ ਗਿਆ ਸੀ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਹਸਪੀਟਲ ਦੇ ਅੰਦਰ ਵੀ ਮਰੀਜ਼ਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਡਾਕਟਰਾਂ ਦੇ ਵੱਲੋਂ ਪੱਕੀ ਹੜਤਾਲ ਦੀ ਕਾਲ ਜਿਹੜੀ ਹੈ ਉਹ ਦਿੱਤੀ ਗਈ ਸੀ। ਡਾਕਟਰਾਂ ਦਾ ਕਹਿਣਾ ਹੈ ਕਿ ਸਿੱਧੇ ਤੌਰ ਦੇ ਉੱਤੇ ਜਿਹੜੀ ਐਸਐਮਓ ਦੀ ਭਰਤੀ ਚੱਲ ਰਹੀ ਹੈ ਉਹਨੂੰ ਰੋਕਿਆ ਜਾਵੇ, ਨਹੀਂ ਤਾਂ ਇਸੇ ਤਰੀਕੇ ਦੇ ਨਾਲ ਹੜਤਾਲ ਜਿਹੜੀ ਹੈ ਉਹ ਜਾਰੀ ਰਹੇਗੀ। ਮੁੱਖ ਸਿਹਤ ਸੁਵਿਧਾਵਾਂ ਜਿਹੜੀਆਂ ਨੇ ਡਾਕਟਰ ਦੇ ਵੱਲੋਂ ਬੰਦ ਕਰ ਦਿੱਤੀਆਂ ਗਈਆਂ ਸੀ, ਓਪੀਡੀਜ਼ ਤੱਕ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਸੀ। ਪਹਿਲਾਂ ਤਾਂ ਡਾਕਟਰ ਡਾਕਟਰਾਂ ਨੂੰ ਜਿਹੜਾ ਹੈ ਬੁਲਾ ਕੇ ਥੋੜਾ ਬਹੁਤਾ ਕੰਮ ਸਰਕਾਰ ਦੇ ਵੱਲੋਂ ਜ਼ਰੂਰ ਕਰਾਇਆ ਗਿਆ, ਲੋਕਾਂ ਨੂੰ ਮੁੱਢਲੀਆਂ ਸਹੂਲਤਾਂ ਦਿੱਤੀਆਂ ਗਈਆਂ, ਪਰ ਜਦੋਂ ਹਾਲਾਤ ਵਿਗੜਦੇ ਦਿਖੇ ਤਾਂ ਸਰਕਾਰ ਦੇ ਵੱਲੋਂ ਜ਼ਰੂਰ ਡਾਕਟਰਜ਼ ਨੂੰ ਅਪੀਲ ਕੀਤੀ ਗਈ ਕਿ ਵਾਪਸ ਕੰਮ ਤੇ ਪਰਤੋ, ਪਰ ਦੋ ਦਿਨ ਬਾਅਦ ਵੀ ਜਦੋਂ ਡਾਕਟਰਜ਼ ਕੰਮ ਤੇ ਨਹੀਂ ਪਰਤੇ ਤਾਂ ਹੁਣ ਸਰਕਾਰ ਦੇ ਵੱਲੋਂ ਇਹ ਐਕਸ਼ਨ ਲਿਆ ਗਿਆ। ਤਾਂ ਸਰਕਾਰ ਦੇ ਵੱਲੋਂ ਜਿਹੜਾ ਹੈ ਡਾਕਟਰਾਂ ਦੀ ਤਨਖਾਹਾਂ ਨੂੰ ਰੋਕ ਲਿਆ ਗਿਆ ਹੈ ਤੇ ਕਿਹਾ ਗਿਆ ਹੈ ਕਿ ਜੇ ਕੰਮ ਨਹੀਂ ਤਾਂ ਤਨਖਾਹ ਨਹੀਂ, ਤਾਂ ਈ ਐਸ ਐਮ ਏ ਕਾਨੂੰਨ ਜਿਹੜਾ ਉਹ ਲਾਗੂ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ ਹੁਣ ਡਾਕਟਰ ਜਿਹੜੇ ਕੰਮ ਤੇ ਨਹੀਂ ਪਰਤਣਗੇ ਉਹ ਤਨਖਾਹ ਮੰਗਣ ਦੇ ਲਾਇਕ ਵੀ ਨਹੀਂ ਰਹਿਣਗੇ।